ਹੈ ਬੈੱਡ ਸ਼ੀਟਾਂ ਦੀ 115 ਰੁਪਏ ਤੋਂ ਸਟਾਰਟਿੰਗ ਹੈ। ਦੇਖੋ, 155, 115, 155, 170, 210, 250, ਸਾਰੀ ਰੇਂਜ ਸਾਰੀ ਬੈੱਡ ਸ਼ੀਟ ਦੀ ਲੱਗੀ ਟੋਟਲ। ਆਹ ਦੇਖੋ, ਜਿੱਦਾਂ ਸਾਡਾ ਮਾਲ ਤਿਆਰ ਹੁੰਦਾ, ਆਹ ਦੇਖੋ ਸਪਾਈਡਰ ਦੀ ਬੈੱਡ ਸ਼ੀਟ ਲੈ ਕੇ ਆਏ ਆ ਹੁਣ ਕੁਸ਼ਨ ਵਾਲੇ ਸੈੱਟ, ਨਾਲ ਬੈੱਡ ਸ਼ੀਟ, ਨਾਲ ਦੋ ਕੁਸ਼ਨ। ਦੇਣੇ ਕਿੰਨੇ ਦੇ ਆ ਤੁਹਾਨੂੰ? ਆ ਦੇਖੋ, ਪੂਰਾ ਸੈੱਟ ਦੇਖੋ, ਕਿੰਨਾ ਵਧੀਆ ਸੈੱਟ ਹੈ। ਦੇਣਾ ਕਿੰਨਾ? ਸਿਰਫ 460 ਰੁਪਏ ਦਾ ਪੂਰਾ ਸੈੱਟ। ਕਲਰ ਦੇਣੇ ਇਹਦੇ ਘੱਟੋ ਘੱਟ 30 40 ਤੁਹਾਨੂੰ। ਕਲਰ ਦਿਖਾਣੇ ਤੁਹਾਨੂੰ, ਆ ਦੇਖੋ, ਇੱਕ ਤੋਂ ਇੱਕ। ਆਹ ਦੇਖੋ, ਆਹ ਦੇਖੋ, ਕਲਰ ਇੱਕ ਤੋਂ ਇੱਕ ਆਣਗੇ। ਆ ਦੇਖੋ, ਸਿਰਫ 590। ਆ ਦੇਖੋ ਕੈਂਡੀ ਵਾਲਾ ਸੈੱਟ। ਆ ਚੱਕੋ, ਆ ਦੇਖੋ, ਫਰਿੱਲ ਵਾਲੇ ਪਿੱਲੋ ਕਵਰ ਹੋਣਗੇ, ਨਾਲ ਦੋ ਕਵਰ ਹੋਣਗੇ, ਨਾਲ ਬੈੱਡ ਸ਼ੀਟ ਹੋਊਗੀ। ਕਿੰਨੇ ਦੇਣਾ? ਸਿਰਫ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਨੈਤਿਕ ਹੈਂਡਲੂਮ ਵਾਲਿਆਂ ਦੇ, ਗਲੀ ਨੰਬਰ 14 ਤੇ। ਤੁਹਾਨੂੰ ਦਿਖਾਉਂਦੇ ਆਪਾਂ ਚਾਦਰਾਂ, ਸਿਰਹਾਣੇ, ਸੋਫਿਆਂ ਦੇ ਕਵਰ, ਪਰਦੇ, ਸਾਰੀ ਆਈਟਮਾਂ ਹੁੰਦੀ ਬਾਈ ਉਹਨਾਂ ਕੋਲੇ। ਰੇਟ ਬਾਈ ਉਹਨਾਂ ਦੇ ਬਹੁਤ ਘੱਟ ਹੁੰਦੇ, ਕੁਆਲਿਟੀ ਪੂਰੀ ਵਧੀਆ। ਤੁਹਾਡੇ ਕੰਮ ਦੀ ਵੀਡੀਓ, ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ। ਹਾਂਜੀ, ਆਹ ਸ਼ਾਪ ਆ ਬਾਈ ਉਹਨਾਂ ਦੀ, ਉੱਪਰ ਨੰਬਰ ਵੀ ਲਿਖਿਆ ਹੋਇਆ ਨੈਤਿਕ ਹੈਂਡਲੂਮ। ਤੇ ਆਜੋ ਮਿਲਾਉਂਦੇ ਹਾਂ ਤੁਹਾਨੂੰ ਬਾਈ ਨੂੰ, ਲੈ ਕੇ ਚੱਲਦੇ ਹਾਂ ਅੰਦਰ। ਹਾਂਜੀ ਭਾਜੀ, ਕੀ ਹਾਲ ਚਾਲ ਹੈ? ਠੀਕ ਠਾਕ?
ਕੀ ਹਾਲ ਹੈ? ਆਜੋ, ਤੁਹਾਡੇ ਲੈ ਕੇ ਆਏ ਆ ਹੁਣ ਕੁਸ਼ਨ ਵਾਲੇ ਸੈੱਟ, ਨਾਲ ਬੈੱਡ ਸ਼ੀਟ, ਨਾਲ ਦੋ ਕੁਸ਼ਨ। ਦੇਣੇ ਕਿੰਨੇ ਦੇ ਆ ਤੁਹਾਨੂੰ? ਆ ਦੇਖੋ, ਪੂਰਾ ਸੈੱਟ ਦੇਖੋ, ਕਿੰਨਾ ਵਧੀਆ ਸੈੱਟ ਹੈ। ਦੇਣਾ ਕਿੰਨਾ? ਸਿਰਫ 460 ਰੁਪਏ ਦਾ ਪੂਰਾ ਸੈੱਟ। ਕਲਰ ਦੇਣੇ ਇਹਦੇ ਘੱਟੋ ਘੱਟ 30 40 ਤੁਹਾਨੂੰ, ਤੇ ਮੈਂ ਕਹਿੰਦਾ ਖੁਸ਼ ਕਰ ਦੇਣਾ ਤੁਹਾਨੂੰ। ਆ ਦੇਖੋ ਕਲਰ, ਡਿਜ਼ਾਈਨਿੰਗ ਦੇਖੋ ਕਿੰਨੀ ਵਧੀਆ। ਦੇਖੋ, ਸਾਈਜ਼ ਦੇਣਾ ਫੁੱਲ ਤੇ ਡਿਜ਼ਾਈਨਿੰਗ ਪੂਰੀ ਐਂਡ। ਇਹਦੇ ਕਲਰ ਦਿਖਾਣੇ ਤੁਹਾਨੂੰ, ਆ ਦੇਖੋ, ਇੱਕ ਤੋਂ ਇੱਕ। ਆ ਦੇਖੋ, ਆ ਦੇਖੋ, ਕਲਰ ਇੱਕ ਤੋਂ ਇੱਕ ਆਣਗੇ। ਆ ਦੇਖੋ, ਸਾਰੇ ਕਲਰ ਇੱਕ ਤੋਂ ਇੱਕ ਆਣਗੇ, ਦੇਖ ਲਓ ਸਾਰੇ।
ਸਾਰਾ ਸੇਮ ਪ੍ਰਾਈਸ?
ਹਾਂਜੀ ਹਾਂਜੀ, ਸਾਰੇ ਸੇਮ, ਸਿਰਫ 460 ਰੁਪਏ। ਇਸ ਤੋਂ ਬਾਅਦ ਆਏ ਨਾ ਕੈਂਡੀ ਵਾਲਾ, ਦੇਖੋ, ਜਿਹੜਾ 700-700 ਦਾ ਪੀਸ ਬਾਜ਼ਾਰ ਵਿਕਦਾ, ਤੁਹਾਨੂੰ ਕਿੰਨੇ ਦਾ ਦੇਣਾ? ਸਿਰਫ 590। ਹੋਲਸੇਲ ਰੇਟ ਸਿਰਫ 590। ਆ ਦੇਖੋ ਕੈਂਡੀ ਵਾਲਾ ਸੈੱਟ। ਆ ਚੱਕੋ, ਆ ਦੇਖੋ, ਫਰਿੱਲ ਵਾਲੇ ਪਿੱਲੋ ਕਵਰ ਹੋਣਗੇ, ਨਾਲ ਦੋ ਕਵਰ ਹੋਣਗੇ, ਨਾਲ ਬੈੱਡ ਸ਼ੀਟ ਹੋਊਗੀ। ਕਿੰਨੇ ਦੇਣਾ? ਸਿਰਫ 590। ਇਹਦੇ 'ਚ ਵੀ ਕਲਰ ਚਾਰਟ ਆਪਣੇ ਕੋਲ ਬੜਾ ਪਿਆ, ਦੇਖੋ, ਬਹੁਤ ਕਲਰ ਚਾਰਟ ਡਿਜ਼ਾਈਨ ਪਏ ਆ, ਦੇਖੋ।
ਹਾਂਜੀ।
ਵੈਰਾਈਟੀ ਤੁਹਾਨੂੰ ਪਤਾ ਸਾਡੇ ਕੋਲ ਨਵੀਂ ਨਵੀਂ ਆਂਦੀ ਰਹਿੰਦੀ ਹੈ। ਬਾਕੀ ਤੁਹਾਨੂੰ ਹੋਰ ਦਿਖਾ ਦਿੰਦੇ ਆ ਵੈਰਾਈਟੀ, ਆ ਜਾਓ ਥੋੜੀ ਜਿਹੀ। ਬਾਕੀ ਤੁਹਾਨੂੰ ਸਟਾਰਟਿੰਗ ਤਾਂ ਸਾਡੀ ਪਤਾ ਹੀ ਹੈ ਬੈੱਡ ਸ਼ੀਟਾਂ ਦੀ, 115 ਰੁਪਏ ਤੋਂ ਸਟਾਰਟਿੰਗ ਹੈ। ਦੇਖੋ, 155, 115, 155, 170, 210, 250, ਸਾਰੀ ਰੇਂਜ ਸਾਰੀ ਬੈੱਡ ਸ਼ੀਟ ਦੀ ਲੱਗੀ ਟੋਟਲ। ਆ ਦੇਖੋ, ਜਿੱਦਾਂ ਸਾਡਾ ਮਾਲ ਤਿਆਰ ਹੁੰਦਾ, ਆਹ ਦੇਖੋ ਸਪਾਈਡਰ ਦੀ ਬੈੱਡ ਸ਼ੀਟ।
ਓਕੇ।
ਇਹ ਕਿੰਨੇ ਦੀ ਦੇਣੀ ਹੈ? ਸਿਰਫ 310 ਰੁਪਏ ਦੀ। ਸਿਰਫ 310 ਰੁਪਏ। ਸਾਈਜ਼ ਵੀ ਪੂਰਾ ਫੁੱਲ। ਆਹ ਦੇਖੋ ਕਿੰਨਾ ਵਧੀਆ ਸਾਈਜ਼, ਪਿੱਲੋ ਕਵਰ ਦੇਖੋ ਕਿੰਨੇ ਐਂਡ, ਆਹ ਦੇਖੋ ਕਿੰਨੇ ਵਧੀਆ। ਤੁਹਾਨੂੰ ਪਤਾ ਸਾਡਾ ਆਪਣਾ ਮਾਲ ਤਿਆਰ ਹੁੰਦਾ ਵਿੱਚ।
ਹਾਂਜੀ ਹਾਂਜੀ।
ਤੁਹਾਨੂੰ ਰੇਟ ਬਿਲਕੁਲ ਤਾਂ ਹੀ ਘੱਟ ਦਿੰਦੇ ਆ ਬਹੁਤ ਬਾਜ਼ਾਰ ਤੋਂ। ਇਹ ਨਾ ਸੋਚੋ ਕਿ ਬੈੱਡ ਸ਼ੀਟਾਂ ਦੇ ਰੇਟ ਇੰਨੇ ਘੱਟ ਘੱਟ ਦਿੰਦੇ ਆ ਕਿ ਬੈੱਡ ਸ਼ੀਟ ਹਲਕੀ ਹੋਊਗੀ।
ਹਾਂਜੀ।
ਹਲਕੀ ਨਹੀਂ ਹੋਊਗੀ।
ਇਹ ਕਿੰਨੇ ਦੀ ਹੈ?
ਸਾਡਾ ਆਪਣਾ ਬਣਦਾ। ਇਹ ਸਿਰਫ ਦੇਣੀ 310 ਰੁਪਏ ਦੀ। ਬਾਕੀ ਤੁਹਾਨੂੰ ਆ ਪਤਾ ਸਾਡੀ ਓਕਸਰ ਬਣਦੀ ਹੈ, ਆ ਸਿਲਵਰ ਬਿਊਟੀ ਹੈ, ਤੇ ਆ ਸਿੰਗਲ ਬੈੱਡ ਸ਼ੀਟ ਹੈ ਸਾਡੀ। ਆ ਦੇਖੋ, ਇਹ ਕਿੰਨੇ ਦੀ ਸਿੰਗਲ ਬੈੱਡ ਸ਼ੀਟ? ਸਿਰਫ 70 ਰੁਪਏ ਦੀ।
ਓਕੇ ਬਾਈ।
ਬਿਲਕੁਲ ਜਾਇਜ਼ ਰੇਟ ਆ। ਤੁਹਾਨੂੰ ਪਤਾ ਸਾਡੇ ਕੋਲ ਬੱਚੇ ਵਾਲੇ ਟਾਵਲ ਟੂਵਲ, ਸਾਡੇ ਕੋਲ ਆਲ ਓਵਰ ਸਾਰੀ ਵੈਰਾਈਟੀ ਹੁੰਦੀ, ਤੁਹਾਨੂੰ ਪਤਾ।
ਹਾਂਜੀ।
ਹਾਂਜੀ, ਆਹ ਦੇਖੋ ਹੁਣ ਆ ਗਏ ਯੋਗਾ ਮੈਟ। ਯੋਗਾ ਮੈਟ ਤੁਸੀਂ ਕਿੰਨੇ ਲੈਂਦੇ ਹੋ?
ਓਕੇ ਬਾਈ।
ਇਹ 550-500 ਰੁਪਏ ਦਾ ਪੀਸ ਮਿਲਦਾ ਬਾਜ਼ਾਰੋਂ, ਤੁਹਾਨੂੰ ਕਿੰਨੇ ਦੇਣਾ? 310 ਰੁਪਏ ਦਾ ਸਿਰਫ। ਇਹ 550-500 ਦਾ ਪੀਸ ਹੈ, ਬਾਜ਼ਾਰੋਂ ਕਿਸੇ ਵੀ ਦੁਕਾਨ ਤੋਂ ਪੁੱਛ ਲਿਓ, 5 550।
ਓਕੇ ਬਾਈ। ਕਲਰ ਸਾਰੇ ਮਿਲ ਜਾਣਗੇ?
ਤੁਹਾਨੂੰ ਨਾ ਸਿਰਫ 310 ਰੁਪਏ ਦਾ ਹੋਲਸੇਲ ਰੇਟ ਤੇ ਹੀ। ਤੁਹਾਨੂੰ ਸਿੰਗਲ ਪੀਸ ਲੈ ਲਓ ਤਾਂ ਵੀ ਦੇ ਦਾਂਗੇ ਅਸੀਂ। ਅਸੀਂ ਸਿੰਗਲ ਪੀਸ ਵਾਲੇ ਨੂੰ ਵੀ ਨਹੀਂ ਮਨਾ ਕਰਦੇ।
ਓਕੇ।
ਸਿੰਗਲ ਪੀਸ ਵੀ ਜਿੱਦਾਂ ਮਰਜ਼ੀ ਜਿਹੜਾ ਮਰਜ਼ੀ ਲੈ ਜਾਵੇ, 5-10 ਰੁਪਏ ਫਰਕ ਹੁੰਦਾ ਸਾਡਾ, ਜ਼ਿਆਦਾ ਫਰਕ ਨਹੀਂ ਹੁੰਦਾ। ਉਹ ਵੀ ਅਸੀਂ ਤਾਂ ਲਈਦਾ, ਕੋਈ ਲਿਫਾਫੇ ਮੈਲੇ ਹੋ ਗਏ, ਕੁਛ ਹੋ ਗਏ, ਤਾਂ ਲਈਦੇ 5-10 ਰੁਪਏ ਐਕਸਟਰਾ ਅਸੀਂ।
ਓਕੇ ਵੀਰੇ।
ਬਾਕੀ ਸਾਡੀ ਦੁਕਾਨ ਤੇ ਆਓ, ਤੁਹਾਨੂੰ ਭਰਪੂਰ ਵੈਰਾਈਟੀ ਮਿਲੂਗੀ, ਹਰੇਕ ਵੈਰਾਈਟੀ ਮਿਲੂਗੀ, ਘੱਟ ਰੇਟ ਦੀ ਲੈਣੀ, ਵੱਧ ਰੇਟ ਦੀ ਲੈਣੀ, ਸਾਰੀ ਮਿਲੂਗੀ। ਜਿਹੜੀਆਂ ਭੈਣਾਂ ਘਰੇ ਕੰਮ ਕਰਦੀਆਂ ਉਹਨਾਂ ਵਾਸਤੇ ਵੀ ਸਾਰੀ ਆਈਟਮਾਂ ਸਾਡੇ ਕੋਲ ਮਿਲਣਗੀਆਂ। ਬੈੱਡ ਸ਼ੀਟਾਂ ਲੈਣ, ਜੋ ਮਰਜ਼ੀ ਲੈਣ, 115 ਰੁਪਏ ਤੋਂ ਸਟਾਰਟਿੰਗ ਹੈ ਆਪਣੀ। ਜਿਹੜੀ ਵੈਰਾਈਟੀ ਚਾਹੀਦੀ ਹੈ, ਮਹਿੰਗੀ ਸਸਤੀ ਸਭ ਮਿਲੂਗੀ।
ਓਕੇ ਵੀਰੇ।